ਸਾਰਿਆਂ ਦਾ ਸਵਾਗਤ ਹੈ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਬਹੁਤ ਹੀ ਪਿਆਰਾ ਸ਼ਬਦ ਬੜੀ ਵਧੀਆ ਕੰਪੋਜੀਸ਼ਨ ਟਿਊਨ ਦੇ ਨਾਲ ਲੈ ਗਏ ਹਾਂ ਇਸ ਚੈਨਲ Sache Marg YouTube channel ਤੇ। ਇਸ ਚੈਨਲ ਤੇ ਹਰ ਰੋਜ਼ ਨਵੀਂ ਵੀਡੀਓ ਪੈਂਦੀ ਨਵੇਂ ਸ਼ਬਦ ਦੇ ਨਾਲ। ਠੀਕ ਸਵੇਰੇ ਨੌ ਵਜੇ ਤੋਂ ਬਾਰਾਂ ਵਜੇ ਦੇ ਵਿੱਚ ਵਿੱਚ ਇੱਥੇ ਇੱਕ ਨਵੀਂ ਵੀਡੀਓ ਨਵੇਂ ਸ਼ਬਦ ਦੇ ਨਾਲ ਆ ਜਾਂਦੀ ਹੈ। ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਸ਼ਬਦ ਕਰਾਂਗੇ, ਸਾਡੇ ਸਬਸਕ੍ਰਾਈਬਰਾਂ ਵੱਲੋਂ ਸਾਨੂੰ ਹੁਕਮ ਹੋਇਆ ਸੀ, ਸਾਨੂੰ ਕਿਹਾ ਗਿਆ ਹੈ ਕਿ ਸ਼ਬਦ ਪੜ੍ਹਿਓ, ਮੇਰਾ ਘਰ ਬਣਿਆ ਬਨ ਤਾਲ ਬਣਿਆ ਪ੍ਰਭ ਪਰਸ ਪਰਸੇ ਹਰ ਰਾਇਆ ਰਾਮ। ਇਹ ਵਾਲਾ ਸ਼ਬਦ ਪੜ੍ਹਨ ਦੀ ਕੋਸ਼ਿਸ਼ ਕਰਾਂਗੇ। ਟਿਊਨ ਕਾਫੀ ਵਧੀਆ ਲੱਗੀ ਅਤੇ ਤੁਸੀਂ ਵੀ ਵੀਡੀਓ ਨੂੰ ਪੂਰਾ ਵੇਖਿਓ। ਅਤੇ ਆਪਾਂ ਸਭ ਤੋਂ ਪਹਿਲੇ ਇਸ ਸ਼ਬਦ ਦੀ ਜੋ ਅਸਥਾਈ ਆ, ਜੋ ਮੇਨ ਲਾਈਨ ਉਹ ਪੜ੍ਹੀ ਜਾਵੇਗੀ। ਉਹ ਆਪਾਂ ਪਹਿਲੇ ਇੱਕ ਵਾਰੀ ਤਬਲੇ 'ਤੇ ਪਲੇਅ ਕਰਕੇ ਵੇਖਦੇ ਹਾਂ, ਉਸ ਤੋਂ ਬਾਅਦ ਨਾਲ ਹੀ ਤੁਹਾਨੂੰ ਆਪਾਂ ਦੱਸਦੇ ਹਾਂ ਕਿੱਦਾਂ ਇਹ ਸ਼ਬਦ ਸਿੱਖਿਆ ਜਾਊਗਾ, ਕਿਉਂਕਿ ਸਾਨੂੰ ਇੱਕ ਦੋ ਵਾਰੀ ਕਮੈਂਟ ਆਏ ਤੁਹਾਡੇ ਵਿੱਚੋਂ ਕਈਆਂ ਦੇ ਕਿ ਤਬਲਾ ਜ਼ਰੂਰ ਪਲੇਅ ਕਰਿਆ ਕਰੋ। ਅਤੇ ਚਲੋ ਅੱਜ ਪਲੇਅ ਕਰਦੇ ਹਾਂ ਤਬਲਾ ਨਾਲ, ਪਰ ਛੇਤੀ ਦੱਸ ਦਿੰਦਾ ਵਾਂ ਅਤੇ ਨਾਲ ਹੀ ਆਪਾਂ ਤੁਹਾਨੂੰ ਬਾਕੀ ਸਲੋ ਬਾਅਦ ਵਿੱਚ ਦੱਸਦੇ ਹਾਂ ਕਿਵੇਂ ਇਹ ਸ਼ਬਦ ਪੜ੍ਹਨਾ। ਹਾਂ, ਮੈਂ ਤਬਲਾ ਲਾ ਲਿਆ। ਮੇਰਾ ਘਰ ਬਣਿਆ ਬਨ ਤਾਲ ਬਣਿਆ, ਮੇਰਾ ਘਰ ਬਣਿਆ ਬਨ ਤਾਲ ਬਣਿਆ, ਪ੍ਰਭ ਪਰਸੇ ਹਰ ਰਾਇਆ ਰਾਮ, ਪ੍ਰਭ ਪਰਸੇ ਹਰ ਰਾਇਆ ਰਾਮ। ਮੇਰਾ ਘਰ ਬਣਿਆ ਬਨ ਤਾਲ ਬਣਿਆ, ਮੇਰਾ ਘਰ ਬਣਿਆ ਬਨ ਤਾਲ ਬਣਿਆ। ਮੇਰਾ ਮਨ ਸੋਹਿਆ ਮੀਤ ਸਾਜਨ ਸਰਸੈ, ਗੁਣ ਮੰਗਲ ਹਰ ਗਾਇਆ ਰਾਮ, ਗੁਣ ਮੰਗਲ ਹਰ ਗਾਇਆ ਰਾਮ, ਗੁਣ ਮੰਗਲ ਹਰ ਗਾਇਆ ਰਾਮ। ਮੇਰਾ ਘਰ ਬਣਿਆ ਬਨ ਤਾਲ ਬਣਿਆ।
ਸੋ ਇਹ ਸੀ ਸ਼ਬਦ ਜਿਹੜਾ ਆਪਾਂ ਤੁਹਾਨੂੰ ਤਬਲੇ ਤੇ ਪਲੇ ਕਰਕੇ ਦੱਸਿਆ, ਤੇ ਇੱਕ ਵਾਰੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸ ਦਿਓ ਵੀ ਕਿਵੇਂ ਲੱਗਾ ਇਹ ਸ਼ਬਦ, ਜਿਹੜੀ ਕੰਪੋਜੀਸ਼ਨ ਟਿਊਨ ਜਿਹੜੀ ਆ। ਤੇ ਹੁਣ ਆਪਾਂ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਥੋੜ੍ਹਾ ਜਿਹਾ ਦੱਸ ਦਿੰਦੇ ਹਾਂ, ਥੋੜ੍ਹਾ ਆਈਡੀਆ ਲਿਓ ਕਿਵੇਂ ਆ, ਕਿਹੜੇ ਹੱਥਾਂ, ਕਿਹੜੀਆਂ ਉਂਗਲਾਂ ਕਿਹੜੇ ਬਟਨ ਤੇ ਆ। ਤੇ ਮੇਲ ਸਕੇਲ ਤੇ ਜਿੱਥੋਂ ਵੀਰ ਭਰਾ ਪੜ੍ਹਦੇ ਆ ਉੱਥੋਂ ਪੜ੍ਹਨ ਲੱਗੇ ਆ, ਤੁਹਾਨੂੰ ਕਮੈਂਟ ਕਰਕੇ ਦੱਸ ਦਿਓ ਜੇ ਫੀਮੇਲ ਜਾਂ ਬੀਬੀਆਂ ਨੇ ਇਹ ਸ਼ਬਦ ਸਿੱਖਣਾ ਹੈ ਉਹਨਾਂ ਵਾਸਤੇ ਸਕੇਲ ਜਿਹੜਾ ਵਾ ਇਹ ਵਾਲਾ ਹੋਊਗਾ। ਤੇ ਆਪਾਂ ਅੱਜ ਇਹ ਵਾਲੇ ਇੱਥੋਂ ਸ਼ੁਰੂ ਕੀਤਾ ਇਹ ਮੇਲ ਸਕੇਲ ਜਿੱਥੋਂ ਵੀਰ ਭਰਾ ਪੜ੍ਹਦੇ ਆ। ਸੋ ਬੇਨਤੀ ਆ ਧਿਆਨ ਨਾਲ ਦੇਖ ਲਿਓ ਇੱਕ ਵਾਰੀ। ਤੇ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲੇ ਅਸਥਾਈ। ਮੇਰਾ ਘਰ ਮੇਰਾ ਘਰ ਬਣਿਆ ਬਨ ਤਾਲ ਬਣਿਆ। ਇੱਕ ਵਾਰੀ ਫੇਰ ਤੋਂ ਸਲੋ ਦੱਸਣਾ ਥੋੜ੍ਹਾ। ਮੇਰਾ ਘਰ ਬਣਿਆ ਬਨ ਤਾਲ ਬਣਿਆ, ਪ੍ਰਭ ਪਰਸ ਪ੍ਰਭ ਪਰਸੇ ਹਰ ਰਾਇਆ ਰਾਮ। ਇੱਕ ਵਾਰੀ ਫੇਰ ਰੱਖਿਓ ਇੱਥੋਂ, ਮੇਰੇ ਕੋਲ ਥੋੜ੍ਹੀ ਜਿਹੀ ਗਲਤੀ ਹੋ ਗਈ, ਫੇਰ ਥੋੜ੍ਹੀ ਜਿਹੀ ਸਹੀ ਕਰਕੇ ਆਪਾਂ ਪੜ੍ਹਦੇ ਹਾਂ। ਪ੍ਰਭ ਪਰਸ ਪ੍ਰਭ ਪਰਸੇ ਪ੍ਰਭ ਪਰਸੇ ਹਰ ਰਾਇਆ ਰਾਮ, ਮੇਰਾ ਘਰ ਬਣਿਆ ਬਨ ਤਾਲ ਬਣਿਆ। ਸੋ ਇਹ ਸੀ ਅਸਥਾਈ ਜਿਹੜੀ ਆਪਾਂ ਤੁਹਾਨੂੰ ਦੱਸਣ ਦੀ ਸਿਖਾਉਣ ਦੀ ਕੋਸ਼ਿਸ਼ ਕੀਤੀ ਆ। ਉਮੀਦ ਕਰਦੇ ਹਾਂ ਇਹ ਤੁਹਾਨੂੰ ਥੋੜ੍ਹੀ ਸਮਝ ਲੱਗ ਗਈ ਹੋਈ ਇਸ ਬਾਰੇ। ਹੁਣ ਆਪਾਂ ਅੰਤਰਾ ਦੇ ਬਾਰੇ ਗੱਲ ਕਰਦੇ ਹਾਂ। ਅੰਤਰਾ ਕਿਵੇਂ ਹੈ ਇੱਥੇ ਪਲੇ ਕਰਨਾ ਜਿਹੜਾ ਤੁਸੀਂ ਸੁਣਿਆ। ਜਦੋਂ ਵੀ ਅੰਤਰਾ ਪੜ੍ਹਨਾ ਹੋਏ ਨਾ ਤੇ ਉਦੋਂ ਜਿਹੜਾ ਆਪਣਾ ਪਹਿਲਾ ਕਾਲਾ ਹੁੰਦਾ ਉਹ ਮੇਨ ਉਹਨੂੰ ਸਾਰਾ ਮਤਲਬ ਕਿ ਆਪਾਂ ਸੈਂਟਰ ਮੰਨਣਾ, ਕਹਿ ਲਓ ਕਿ ਉਹ ਤੋਂ ਸਾਰੀਆਂ ਟਿਊਨਾਂ ਜੱਜ ਕਰਨੀਆਂ ਹੁੰਦੀਆਂ ਤੇ ਥੋੜ੍ਹਾ ਈਜ਼ੀ ਹੋ ਜਾਂਦਾ। ਵੇਖਿਓ ਧਿਆਨ ਨਾਲ ਅੰਤਰਾ। ਮੇਰਾ ਮਨ ਸੋਹਿਆ ਮੀਤ ਸਾਜਨ ਸਰਸੈ। ਇੱਕ ਵਾਰ ਫੇਰ ਵੇਖਿਓ। ਮੇਰਾ ਮਨ ਸੋਹਿਆ ਮੀਤ ਸਾਜਨ ਸਰਸੈ, ਗੁਣ ਮੰਗਲ ਹਰ ਗਾਇਆ।
ਰਾਮ, ਗੁਣ ਮੰਗਲ ਹਰ ਗਾਇਆ ਰਾਮ, ਗੁਣ ਮੰਗ ਗੁਣ ਮੰਗਲ ਹਰ ਗਾਇਆ ਰਾਮ, ਮੇਰਾ ਘਰ ਬਨਿਆ ਬਨ ਤਾਲ ਬਨਿਆ। ਸੋ ਇੱਕ ਵਾਰੀ ਫੇਰ ਕਮੈਂਟ ਕਰਕੇ ਸਾਨੂੰ ਦੱਸ ਦਿਓ ਕਿਵੇਂ ਲੱਗਾ ਸ਼ਬਦ, ਤੇ ਜਿਹੜੀ ਅੰਤਰਾ ਤੁਹਾਨੂੰ ਆਪਾਂ ਇੱਥੇ ਟਿਊਨ ਦੱਸੀ ਆ, ਬਾਕੀ ਜਿੰਨਾ ਵੀ ਸ਼ਬਦ ਆ ਜਿਹੜਾ ਉਹ ਸੇਮ ਐਜ਼ it is ਇਹੋ ਹੀ ਟਿਊਨਾਂ 'ਤੇ ਪੜ੍ਹਿਆ ਜਾਵੇਗਾ। ਤੇ ਟੈਨਸ਼ਨ ਲੈਣ ਦੀ ਲੋੜ ਨਹੀਂ, ਕੋਈ ਪਰੇਸ਼ਾਨ ਹੋਣ ਦੀ ਲੋੜ ਨਹੀਂ ਵੀ ਬਹੁਤ ਔਖਾ ਲੱਗੇ ਜਾਂ ਹੈ ਨਾ, ਇੱਦਾਂ ਦਾ ਕੋਈ ਨਹੀਂ ਆ। ਬਿਲਕੁਲ ਟਿਊਨਾਂ ਸੌਖੀਆਂ ਸੌਖੀਆਂ ਦੱਸਤੀਆਂ ਵਾ, ਬੜੇ ਸੌਖੇ ਤਰੀਕੇ ਨਾਲ ਤੁਸੀਂ ਪਲੇਅ ਕਰ ਸਕਦੇ ਹੋ। ਜਿਨ੍ਹਾਂ ਨੂੰ ਹਾਰਮੋਨੀਅਮ ਸਿੱਖਣਾ ਔਖਾ ਲੱਗਦਾ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਤੁਹਾਨੂੰ ਬੜੇ ਸੌਖੇ ਤਰੀਕੇ ਨਾਲ ਆਪਾਂ ਇਸ ਚੈਨਲ 'ਤੇ ਆਪਾਂ ਦੱਸਦੇ ਹਾਂ ਘੱਟ ਸਮੇਂ ਦੇ ਵਿੱਚ ਕਿੱਦਾਂ ਤੁਸੀਂ ਹਾਰਮੋਨੀਅਮ ਸਿੱਖਣਾ, ਗੁਰਬਾਣੀ ਪੜ੍ਹਨਾ ਹੈ ਨਾ ਸਿੱਖ ਸਕਦੇ ਹੋ। ਇਹ ਸ਼ਬਦ ਨੂੰ ਪੜ੍ਹਦਿਆਂ ਹੋਈਆਂ ਭੁੱਲਾਂ ਦੀ ਮਾਫੀ ਦਿਓ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਸ਼ੁੱਧ ਸ਼ਬਦ ਪੜ੍ਹਨ ਦੀ ਕੋਸ਼ਿਸ਼ ਕਰਾਂਗੇ, ਗੁਰਬਾਣੀ ਨੂੰ ਪੜ੍ਹਨ ਦੀ ਕੋਸ਼ਿਸ਼ ਕਰਾਂਗੇ। ਸੋ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਣ ਦਾ ਧੰਨਵਾਦ ਕਰਦੇ ਹਾਂ, ਤੇ ਸਾਨੂੰ ਕਮੈਂਟ ਕਰਕੇ ਦੱਸਦੇ ਰਿਹਾ ਕਰੋ ਹੋਰ ਤੁਹਾਨੂੰ ਕਿਹੜੇ ਕਿਹੜੇ ਸ਼ਬਦ ਤੁਹਾਨੂੰ ਪਸੰਦ ਨੇ, ਆਪਾਂ ਉਹੀ ਸ਼ਬਦ ਜਿਹੜੇ ਹਾਰਮੋਨੀਅਮ 'ਤੇ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗੇ। ਧੰਨਵਾਦ ਇੱਕ ਵਾਰੀ ਫੇਰ ਤੋਂ ਜਿਹੜੇ ਇਸ ਚੈਨਲ ਦੇ ਨਾਲ ਜੁੜੇ, ਧੰਨਵਾਦ।